ਉਹ ਗੁਰਿਆਈ ਆਈ ਵੇਖ ਕੇ ਪਲੰਘ ਤੋਂ ਉੱਠ ਕੇ ਖੜੇ ਹੋ ਗਏ ਗੁਰੂ ਗੋਬਿੰਦ ਸਿੰਘ ਸਾਹਿਬ।
ਗੁਰਤਾ ਪਹੁੰਚੀ ਲਖੀ ਨਮੋ ਕਰ।
ਸਤਿਗੁਰਾਂ ਨੇ ਸਮਝਿਆ ਵੀ ਗੁਰਿਆਈ ਸਾਨੂੰ ਪਹੁੰਚੀ ਹੈ, ਨਮਸਕਾਰ ਕੀਤੀ ਮਹਾਰਾਜ ਸਾਹਿਬ। ਹੁਣ ਸਿੱਖ ਜਿਹੜਾ ਅਨੰਦਪੁਰ ਸਾਹਿਬ ਨੂੰ ਆ ਰਿਹਾ ਹੈ ਕਿ ਉਹ ਪ੍ਰਸੰਗ ਸੁਣੋ ਸੰਗਤਾਂ।
ਤੇਗ ਬਹਾਦਰ ਸਤਿਗੁਰੂ
ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਇਹ ਭੇਟਾ ਦੇ ਕੇ ਪਹਿਲੀ ਜਿਹੜਾ ਸੀ ਨਾ ਗੁਰਿਆਈ ਦੀ ਭੇਟਾ ਦੇ ਕੇ ਉਹ ਸਿੱਖ ਨੂੰ ਭੇਜਿਆ ਸੀ ਅਨੰਦਪੁਰ ਸਾਹਿਬ ਵਿੱਚ।
ਪਠਿਓ ਭੇਟ ਕੋ ਦੇ। ਸਵਈਆ ਛੰਦ ਪੈਸੇ ਪੰਚਹੁ ਸ੍ਰੀ ਫਲ ਸੁੰਦਰ।
ਪੰਜ ਪੈਸੇ ਤੇ ਨਲੇਰ ਦਿੱਤਾ ਸੀ ਨਾ ਗੁਰੂ ਸਾਹਿਬ ਨੂੰ ਗੁਰਿਆਈ ਪਹਿਲਾਂ ਉਹ ਸਮਝੋ।
ਗੁਰਤਾ ਅਰਪਨ ਕੀ ਬਿਧ ਜੋਏ।
ਗੁਰੂ ਸਾਹਿਬ ਨੂੰ ਗੁਰਿਆਈ ਜਿਹੜੀ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਅਰਪੀ ਸੀ, ਤਰੀਕਾ ਸੀ ਜਿਹੜਾ,
ਲੈ ਕਰ ਪੰਥ ਵਿਖਾ ਪ੍ਰਸਥਾਨਿਓ।
ਉਹ ਸਿੱਖ ਰਸਤੇ 'ਚ ਲੈ ਕੇ ਤੁਰ ਪਿਆ ਸੀ ਉੱਥੋਂ।
ਥਿਰਿਓ ਨਾ ਕਿਸ ਥਲ ਥਕਤ ਨਾ ਸੋਏ।
ਮਹਾਰਾਜ ਨੇ ਕਿਹਾ ਥੱਕੇਗਾ ਨਹੀਂ, ਛੇਤੀ ਪਹੁੰਚ ਜੀ ਸਾਡੇ ਜੋਤੀ ਜੋਤ ਸਮਾਉਣ ਤੱਕ। ਉਹ ਟਿਕਿਆ ਨਹੀਂ ਕਿਤੇ, ਇਸ ਪ੍ਰਕਾਰ ਥੱਕਿਆ ਵੀ ਨਹੀਂ ਉਹ ਕਿਸੇ ਪ੍ਰਕਾਰ ਮਹਾਰਾਜ ਦੀ ਕਿਰਪਾ ਨਾਲ।
ਗੁਰ ਆਗਿਆ ਸਿਅੰਦਨ ਅਸਵਾਰੀ।
ਗੁਰੂ ਸਾਹਿਬ ਦੀ ਆਗਿਆ ਜਿਹੜੀ ਮੰਨੀ ਰਸਤੇ ਤੇ ਸਵਾਰ ਹੋਇਆ ਸੀ ਉਹ ਸਿੱਖ।
ਚਿਤ ਉਤਸ਼ਾਹ ਸੂਤ ਤਬ ਹੋਏ।
ਜਿਹੜਾ ਚੇਤਾ ਉਤਸ਼ਾਹ ਸੀ ਇਹੋ ਹੀ ਰਸਵਾਹੀ ਬਣ ਗਿਆ ਸੀ ਉਸ ਵੇਲੇ।
ਪਹੁੰਚਿਓ ਆਨ ਆਨੰਦਪੁਰ ਸੋ ਸਿੱਖ।
ਉਹ ਸਿੱਖ ਗੁਰਿਆਈ ਲੈ ਕੇ ਅਨੰਦਪੁਰ ਸਾਹਿਬ ਚ ਆ ਪਹੁੰਚਿਆ ਸਾਧ ਸੰਗਤ ਜੀ।
ਕੁਸਲ ਕਹਿਤ ਬੂਝਹਿ ਨਰ ਕੋਇ।
ਜੋ ਕੋਈ ਆਦਮੀ ਪੁੱਛਦਾ ਸੁੱਖ ਆਨੰਦ ਮਹਾਰਾਜ ਸਾਹਿਬ ਜੀ, ਉਹ ਦੱਸ ਰਿਹਾ ਹੈ।
ਸਵਾ ਪੈਰ ਦਿਨ ਆਇਓ ਤਿਸ ਛਿਨ।
ਉਦੋਂ ਸਵਾ ਪਹਿਰ ਦਿਨ ਸਾਧ ਸੰਗਤ ਜੀ ਚੜ੍ਹਿਆ ਸੀ ਜਦੋਂ ਸਿੱਖ ਪਹੁੰਚਿਆ ਅਨੰਦਪੁਰ ਸਾਹਿਬ। ਉਹ ਦਿੱਲੀ ਤੋਂ ਤੀਜੇ ਦਿਨ ਆ ਗਿਆ ਹੈ।
ਬੈਠੇ ਸ੍ਰੀ ਗੋਬਿੰਦ ਸਿੰਘ ਰਾਏ।
ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਉਸ ਵਕਤ ਪਲੰਘ ਤੇ ਬੈਠੇ ਸਨਗੇ।
ਜਗਤ ਸਮਸਤ ਜੋ ਵਰਤਾ ਹੈ ਨਿਤ ਪ੍ਰਤ।
ਮਹਾਰਾਜ ਸਾਹਿਬ ਅੰਤਰਜਾਮੀ ਹੈ, ਜਗਤ 'ਚ ਜੋ ਸਾਰੀ ਚੀਜ਼ ਵਰਤਦੀ ਹੈ ਨਾ ਹਮੇਸ਼ਾ,
ਸੋ ਸਭ ਚਿਤ ਮਹਿ ਬਿਦਤ ਹੈ ਆਏ।
ਉਹ ਗੁਰੂ ਸਾਹਿਬ ਦੇ ਚਿੱਤ 'ਚ ਸਾਰੀ ਪ੍ਰਗਟ ਹੈ ਹਸਤਾ ਅਮਲਵਤ।
ਕਿਤਕ ਮਸੰਦ ਬਿਲੰਦ ਚਿੰਤ ਜੁਤ।
ਕਿਤਨੇ ਕੁ ਮਸੰਦ ਬਹੁਤ ਚਿੰਤਾ ਦੇ ਸਮੇਤ ਬੈਠੇ ਸਨ। ਮਹਾਰਾਜ ਜੋਤੀ ਜੋਤ ਸਮਾਉਣ ਤੋਂ ਪਹਿਰ ਪਹਿਲਾ ਦਿਨ ਚੜ੍ਹੇ ਤੋਂ ਮਹਾਰਾਜ ਦੇ ਪਾਸ ਆ ਗਿਆ ਸਿੱਖ ਗੁਰਿਆਈ ਲੈ ਕੇ।
ਚਹੁੰ ਦਿਸ਼ ਮਹਿ ਤਿਮ ਸਿੱਖ ਸਮੁੰਦਾਇ।
ਚਾਰ ਚੁਫੇਰੇ ਸਤਿਗੁਰਾਂ ਦੇ ਸਿੱਖ ਸਾਰੇ ਬੈਠੇ ਹੈ।
ਕੇਚਿਤ ਰਹਿਤ ਸਮੀਪ ਕਦੀਮੀ।
ਕਈ ਮਹਾਰਾਜ ਹਮੇਸ਼ਾ ਰਹਿਣ ਵਾਲੇ ਕੋਲੇ ਹਨ ਸਤਿਗੁਰਾਂ ਦੇ,
ਕੇਚਿਤ ਨਾਏ ਦਰਸ ਹਿਤ ਆਏ।
ਕਈ ਨਵੇਂ ਗੁਰੂ ਸਾਹਿਬ ਦੇ ਦੀਦਾਰ ਵਾਸਤੇ ਆਏ ਅਨੰਦਪੁਰ ਸਾਹਿਬ ਵਿੱਚ।
ਸੀਗਰ ਕਰਤ ਸਿੱਖ ਪਹੁੰਚਿਓ ਤਤਛਿਨਾ।
ਉਹ ਸਿੱਖ ਗੁਰਿਆਈ ਦਾ ਚਿੰਨ੍ਹ ਲੈ ਕੇ ਛੇਤੀ ਦੇ ਨਾਲ ਪਹੁੰਚ ਗਿਆ ਸੀ ਅਨੰਦਪੁਰ ਸਾਹਿਬ ਵਿੱਚ।
ਦੇਖ ਉਠੇ ਸਤਿਗੁਰ ਅਗਵਾਏ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਉਹ ਗੁਰਿਆਈ ਆਈ ਵੇਖ ਕੇ ਪਲੰਘ ਤੋਂ ਉੱਠ ਕੇ ਖੜੇ ਹੋ ਗਏ ਗੁਰੂ ਗੋਬਿੰਦ ਸਿੰਘ ਸਾਹਿਬ।
ਗੁਰਤਾ ਪਹੁੰਚੀ ਲਖੀ ਨਮੋ ਕਰ।
ਸਤਿਗੁਰਾਂ ਨੇ ਸਮਝਿਆ ਵੀ ਗੁਰਿਆਈ ਸਾਨੂੰ ਪਹੁੰਚੀ ਹੈ, ਨਮਸਕਾਰ ਕੀਤੀ ਮਹਾਰਾਜ ਸਾਹਿਬ।
ਪੁਨ ਬੈਠੇ ਸਿੰਘਾਸਨ ਆਏ।
ਫੇਰ ਸਿੰਘਾਸਨ ਤੇ ਗੁਰੂ ਸਾਹਿਬ ਜੀ ਆ ਕੇ ਬੈਠ ਗਏ।
ਧਰ ਪੈਸੇ ਆਗੇ ਸਭ ਦੇਖਤ।
ਸਿੱਖ ਨੇ ਸਾਰਿਆਂ ਦੇਖਦਿਆਂ ਤੋਂ 5 ਪੈਸੇ ਉਹ ਭਾਈ ਨੇ ਆ ਕੇ ਰੱਖੇ ਦੇਖ ਕੇ।
ਲੈ ਸ੍ਰੀ ਫਲ ਝੋਰੀ ਮਹਿ ਪਾਏ।
ਗੁਰੂ ਸਾਹਿਬ ਦੇ ਲੈ ਕੇ ਨਲੇਰ ਝੋਲੀ 'ਚ ਪਾਤਾ ਗੁਰੂ ਗੋਬਿੰਦ ਸਿੰਘ ਸਾਹਿਬ ਦੇ।
ਹਾਥ ਬੰਦ ਬੰਦਨ ਸਿੱਖ ਕੀਨਸ।
ਹੱਥ ਜੋੜ ਕੇ ਮੱਥਾ ਟੇਕਿਆ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਸਿੱਖ ਨੇ।
ਪਦ ਅਰਬਿੰਦਨ ਸੀਸ ਟਿਕਾਏ।
ਸਤਿਗੁਰਾਂ ਦੇ ਚਰਨਾਂ ਕਮਲਾਂ ਦੇ ਸਿਰ ਸਿੱਖ ਨੂੰ ਟਿਕਾ ਦਿੱਤਾ।
ਪੁਨ ਸਿੱਖ ਨੇ ਸਿੱਖ ਸਭਾ ਸਰਬ ਕੋ।
ਫੇਰ ਸਾਰੀ ਸਿੱਖ ਸੰਗਤਾਂ ਨੇ ਜਿਹੜੀ ਸਭਾ ਸੀ ਸਿੱਖ ਨੇ
ਨਮੋ ਕਰੀ ਚਹੁ ਦਿਸ਼ ਮੁਖ ਫੇਰ।
ਚਾਰ ਚੁਫੇਰੇ ਚਿਹਰਾ ਫੇਰ ਕੇ ਬੰਦਨਾ ਕੀਤੀ ਸਭ ਖਾਲਸਿੰਘਾਂ ਦੇ ਤਾਈਂ।
ਆਇਸ ਲੈ ਸਤਿਗੁਰ ਕੀ ਬੈਠਿਓ।
ਗੁਰੂ ਸਾਹਿਬ ਨਾਲ ਜਤੀ ਭਾਈ ਸਾਹਿਬ ਬੈਠ ਗਏ ਉਸ ਵੇਲੇ।
ਸਨਮੁਖ ਸੁੰਦਰ ਦਰਸ਼ਨ ਹੇਰ।
ਸਾਹਮਣੇ ਸਤਿਗੁਰਾਂ ਦਾ ਸੋਹਣਾ ਦਰਸ਼ਨ ਵੇਖ ਰਿਹਾ ਹੈ।